ਕਿ ਤੁਸੀਂ ਸਮੁੱਚੀ ਭਰਤੀ ਕਰਕੇ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਾਰਾ ਸੌਂਪ ਦੋਗੇ, ਜਾਂ ਤੁਸੀਂ ਉਹਦੇ ਵਿੱਚੋਂ ਡੈਲੀਗੇਟ ਚੁਣ ਕੇ ਫਿਰ ਉਹਨਾਂ ਦੀ ਟੀਮਾਂ ਚੁਣੋਗੇ, ਪ੍ਰਧਾਨ ਚੁਣੋਗੇ, ਪੂਰਾ ਜੋ ਪ੍ਰੋਸੈਸ ਆ ਥੱਲੇ ਉਹਦੇ ਪਰ ਜਾਓਗੇ, ਜਾਂ ਤੁਸੀਂ ਚੋਣ ਕਮਿਸ਼ਨ ਕੋਲ ਜਾਓਗੇ ਉਸ ਤੋਂ ਬਾਅਦ?
ਝੁੰਦਾ ਸਾਹਿਬ ਇਹਦੇ ਬਾਰੇ ਐਕਸਪਲੇਨ ਕਰੋ।
ਉਹਦੇ ਜਦੋਂ ਕੱਲ ਤੁਹਾਡੇ ਪੱਤਰਕਾਰ ਭਾਈਚਾਰੇ ਨੇ ਪੁੱਛਿਆ ਕਿ ਭਰਤੀ ਕਰਕੇ ਕਿੱਥੇ ਦਿਓਗੇ, ਕੀ ਕਰੋਗੇ, ਤਾਂ ਉਹਨਾਂ ਵੱਲੇ ਕੋਈ ਜਵਾਬ ਨਹੀਂ ਸੀ। ਜਦੋਂ ਇਆਲੀ ਸਾਹਿਬ ਨੂੰ ਸਵਾਲ ਪੁੱਛਿਆ, ਫਿਰ ਕਹਿੰਦੇ ਝੁੰਦਾ ਸਾਹਿਬ ਦੱਸਣਗੇ। ਉਹ ਕਹਿੰਦੇ ਜੀ ਭਰਤੀ ਜਿਹੜੀ ਹੈ ਅਸੀਂ ਕਰਕੇ ਕੌਮ ਦੇ ਹਵਾਲੇ ਕਰਾਂਗੇ, ਕੌਮ ਦੇ ਹਵਾਲੇ।
ਅਸੀਂ ਤਾਂ ਅਕਾਲ ਤਖਤ ਸਾਹਿਬ ਦੇ ਆਦੇਸ਼ ਦੀ ਪਾਲਣਾ ਕਰ ਰਹੇ ਹਾਂ। ਭਰਤੀ ਕਰਕੇ ਅਸੀਂ ਕੌਮ ਨੂੰ ਜੇ ਪੰਥ ਪ੍ਰਵਾਨਿਤ ਲੀਡਰਸ਼ਿਪ ਦੇ ਸਕੀਏ, ਅਸੀਂ ਸਮਝਾਂਗੇ ਅਸੀਂ ਆਪਦੇ ਫਰਜ਼ ਦੀ ਪੂਰਤੀ ਕੀਤੀ ਹੈ।
ਹੁਣ ਕੌਮ ਵੀ ਕਹੀ, ਪੰਜਾਬੀ ਵੀ ਕਹੇ। ਹੁਣ ਦੋ ਕਰੋੜ ਦੀ ਪੰਜਾਬੀ ਹੈ, ਦੋ ਕਰੋੜ ਦੀ ਕੌਮ ਹੈ, ਤਿੰਨ ਕਰੋੜ ਦੀ ਕੌਮ ਹੈ। ਕੀ ਇਹ ਦੋ ਕਰੋੜ ਬੰਦਾ ਉਹਨਾਂ ਦੇ ਨਾਲ ਹੈਗਾ? ਤੁਸੀਂ ਹਜ਼ਾਰਾਂ ਕਾਪੀਆਂ ਭਰਤੀ ਵਾਸਤੇ ਦੇ ਕੇ ਤੁਸੀਂ ਕਹਿੰਦੇ ਕੌਮ ਸਾਰੀ ਸਾਡੇ ਨਾਲ ਹੈ। ਅਕਾਲੀ ਦਲ ਵੀ ਕਹਿੰਦਾ ਕੌਮ ਮੇਰੇ ਨਾਲ ਹੈ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੀ ਕਹਿੰਦਾ ਕੌਮ ਮੇਰੇ ਨਾਲ ਹੈ, ਭਾਈ ਅੰਮ੍ਰਿਤਪਾਲ ਸਿੰਘ ਵੀ ਕਹਿੰਦੇ ਕੌਮ ਮੇਰੇ ਨਾਲ ਹੈ, ਜਿਹੜੀਆਂ ਹੋਰ ਰਵਿੰਦਰ ਦਲ ਸੀ ਉਹ ਵੀ ਕਹਿੰਦਾ ਮੇਰੇ ਨਾਲ ਹੈ, ਕੋਈ ਹੋਰ ਚਾਰ ਵਾਰਿਸ ਪੰਜਾਬ ਵਾਲੇ ਜਾਂ ਦੂਜੇ ਤੀਜੇ ਬਹੁਤ ਜਾਣੇ ਨੇ। ਹਰ ਬੰਦਾ ਜਿਹਨੂੰ ਤੁਸੀਂ ਕਹੋਗੇ ਕੋਈ ਮੈਂ ਕੌਮ ਦਾ ਰਖਵਾਲਾ, ਮੇਰੇ ਨਾਲ ਕੌਮ ਹੈ। ਕੌਮ ਕਿਹਦੇ ਨਾਲ ਹੈ? ਕੌਮ ਕੀ ਹੈ? ਉਹਦਾ ਨਾਂ ਕਿਉਂ ਵਰਤਦੇ ਹੋ ਯਾਰ? ਯਾਰ ਅੱਜ ਅੱਜ ਇੱਕ ਨਾ ਦੋ ਸ਼ਬਦ ਲੋਕਾਂ 'ਚ ਐਵੇਂ ਹੀ ਬਸ ਇੱਕ ਅਸੀਂ ਕੌਮ ਦੇ, ਅਸੀਂ ਪੰਥ ਦੇ। ਹੁਕਮ ਤੁਹਾਨੂੰ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਹੋਇਆ। ਫਿਰ ਜਦੋਂ ਤੁਸੀਂ ਜਥੇਦਾਰ ਅਕਾਲ ਤਖਤ ਸਾਹਿਬ ਦੇ ਹੁਕਮ ਦੇ ਮੁਤਾਬਕ ਚੱਲੇ ਹੋ, ਕਹਿ ਰਹੇ ਹੋ ਤੁਹਾਡੇ ਕਹਿਣ ਮੁਤਾਬਕ, ਫਿਰ ਤੁਸੀਂ ਉਹ ਜਿਹੜੀ ਭਰਤੀ ਆ ਉੱਥੇ ਜਮ੍ਹਾਂ ਕਿਉਂ ਨਹੀਂ ਕਰਾਉਂਦੇ? ਫਿਰ ਤੁਸੀਂ ਉਹਦੇ ਜਿਹੜੇ ਪੈਸੇ ਲੈ ਰਹੇ ਹੋ ਉਹ ਤੁਸੀਂ ਕਿੱਥੇ ਜਮ੍ਹਾਂ ਕਰਾਉਂਗੇ?
ਬੜੇ ਮੌਕੇ ਆਏ ਨੇ ਅਕਾਲੀ ਪੋਲਿਟਿਕਸ ਇਸ ਕਿਸਮ ਦੇ, ਜਦੋਂ ਕਾਨੂੰਨੀ ਤੌਰ ਤੇ ਕਿਸੇ ਹੱਕ ਕਿਸੇ ਹੋਰ ਕੋਲੇ ਹੁੰਦੇ ਸੀ ਤੇ ਕੌਮ ਕਿਸੇ ਹੋਰ ਨਾਲ ਖੜੀ ਹੁੰਦੀ ਸੀ।
ਅਕਾਲੀ ਦਲ, ਉਹ ਕਹਿੰਦੇ ਅਕਾਲੀ ਦਲ ਪਹਿਲਾਂ ਵੀ ਸਿਆਸਤ ਇਹੋ ਜਿਹੀ ਚੱਲਦੀ ਰਹੀ ਹੈ ਕਿ ਅਕਾਲੀ ਦਲ ਦਾ ਜਿਹੜਾ ਤੱਕੜੀ ਸੀ ਉਹ ਕਿਸੇ ਹੋਰ ਕੋਲੇ ਹੁੰਦੀ, ਸਿਆਸਤ ਕੁਝ ਹੋਰ ਚੱਲਦੀ ਸੀ। ਇਹਦਾ ਮਤਲਬ ਤੁਸੀਂ ਪਹਿਲੇ ਦਿਨ ਤੋਂ ਮਾਈਂਡ ਮੇਕਅਪ ਕੀਤਾ ਹੋਇਆ ਕਿ ਅਸੀਂ ਸਿਆਸਤ ਕਰਨੀ ਹੈ। ਅਕਾਲ ਤਖਤ ਸਾਹਿਬ ਨੂੰ ਅਕਾਲ ਤਖਤ ਸਾਹਿਬ ਨੇ ਤਾਂ ਕਿਹਾ ਨਹੀਂ ਸਿਆਸਤ ਕਰਨ ਨੂੰ।
ਤਕਰੀਬਨ ਛੱਬੀ ਲੱਖ ਤੱਕ ਜਿਹੜੀ ਸਾਡੀ ਮੈਂਬਰਸ਼ਿਪ ਦੇ ਜਿਹੜੇ ਫਾਰਮ ਚਲੇ ਗਏ ਨੇ।
ਮੈਂ ਤਾਂ ਇਹ ਗੱਲ ਪੁੱਛਦਾ ਯਾਰ, ਤੁਸੀਂ ਇਹ ਕਿਹਾ ਕਿ ਅਸੀਂ ਇੰਨੇ ਲੱਖ ਪਰਚੀ ਵੰਡਤੀ, ਇੰਨੀਆਂ ਹਜ਼ਾਰਾਂ ਕਾਪੀਆਂ ਵੰਡਤੀਆਂ। ਵੰਡਣਾ ਤਾਂ ਮੈਂ ਤੁਹਾਡੇ ਘਰੇ ਦਸ ਕਾਪੀਆਂ ਰੱਖਿਆ, ਇਹਨਾਂ ਦੇ ਘਰੇ ਦਸ ਕਾਪੀਆਂ ਰੱਖਿਆ, ਇਹਨਾਂ ਦੇ ਘਰੇ ਦਸ ਕਾਪੀਆਂ ਰੱਖਿਆ ਹੈ। ਵਾਪਸ ਕਿੰਨੀਆਂ ਆਈਆਂ ਨੇ? ਵਾਪਸ ਆ ਕੇ ਰਿਕਾਰਡ ਕਿੱਥੇ ਆ ਉਹਦਾ? ਪੈਸੇ ਕਿੱਥੇ, ਕਿਹਨੇ ਕਿੰਨੇ ਪੈਸੇ ਦਿੱਤੇ ਨੇ? ਮੰਨ ਲਓ ਚਾਹੇ ਇੱਕ ਰੁਪਈਆ ਰੱਖਿਆ ਤੁਸੀਂ ਇੱਕ ਪਰਚੀ ਦਾ, ਤੁਸੀਂ ਇੱਕ ਪਰਚੀ ਦਾ ਰੁਪਈਆ ਕਿੱਥੇ ਜਮ੍ਹਾਂ ਹੋਇਆ, ਕਿਹੜੇ ਅਕਾਊਂਟ ਜਮ੍ਹਾਂ ਹੋਇਆ? ਮਸਲਾ ਕੁਰਸੀ ਦਾ ਹੈ, ਮਸਲਾ ਨਾ ਪੰਥ ਦਾ ਨਾ ਕੌਮ ਦਾ। ਮਸਲਾ ਉਹਨਾਂ ਦੇ ਮਨਾਂ 'ਚ ਇਹ ਹੈ ਕਿ ਮੇਰੀ ਪ੍ਰਧਾਨਗੀ ਕਿੱਦੇ ਆ ਸਕਦੀ ਹੈ।
ਕਿ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਹੁਕਮ ਹੋਇਆ ਤੇ ਤੁਸੀਂ ਜਿਹੜੀ ਸਹਾਰਾ ਲੈ ਰਹੇ ਹੋ ਸੁਧਾਰ ਲਹਿਰ ਵਾਲਿਆਂ ਦਾ, ਸੁਧਾ ਸਹਾਰਾ ਲੈ ਰਹੇ ਹੋ ਜਿਹੜੇ ਢੀਂਡਸੇ ਹੋਰੀ ਨੇ ਜਿਨ੍ਹਾਂ ਨੂੰ ਸਜ਼ਾ ਲੱਗੀ ਹੈ ਉਹਨਾਂ ਦਾ, ਰਖੜਾ ਸਾਹਿਬ, ਚੰਦੂਮਾਜਰਾ ਸਾਹਿਬ। ਜੇ ਤੁਸੀਂ ਦੇਖੋ ਕੌਮ ਦੀ ਗੱਲ ਕਰਦੇ ਹੋ, ਕੌਮ ਤਾਂ ਫਿਰ ਕਾਂਗਰਸ 'ਚ ਵੀ ਹੈ, ਕਾਂਗਰਸ ਦਾ ਬੀਜੇਪੀ 'ਚ ਵੀ ਸਿੱਖ ਹੈ, ਆਮ ਆਦਮੀ ਪਾਰਟੀ ਵੀ ਸਿੱਖ ਹੈ, ਫਿਰ ਤੁਸੀਂ ਉਹਨਾਂ ਨੂੰ ਕਿਉਂ ਨਹੀਂ ਬੁਲਾਇਆ ਜੀ? ਅਕਾਲ ਤਖਤ ਸਾਹਿਬ ਨੇ ਕਹਿਤਾ ਕਿ ਚੁੱਲ੍ਹੇ ਸਮੇਟੋ, ਤੇ ਗਿਆਨੀ ਹਰਪ੍ਰੀਤ ਸਿੰਘ ਨੇ ਤਾਂ ਆਪਣਾ ਚੁੱਲ੍ਹਾ ਨਵਾਂ ਲਾ ਲਿਆ। ਤੁਸੀਂ ਨਾਮ ਸੁਖਬੀਰ ਸਿੰਘ ਬਾਦਲ ਦਾ ਲੈਂਦੇ ਹੋ, ਪਾਰਟੀ ਪ੍ਰਧਾਨ ਤਾਂ ਸਰਦਾਰ ਬਲਵਿੰਦਰ ਸਿੰਘ ਭੂੰਦੜ ਸਾਹਿਬ ਸੀ, ਤੁਸੀਂ ਸੁਖਬੀਰ ਸਿੰਘ ਬਾਦਲ ਦੇ ਉੱਪਰ ਫੇਰ ਫੇਰ ਕਿੰਤੂ ਪਰੰਤੂ। ਝੋਲੀ 'ਚ ਦਾਣੇ ਨਹੀਂ ਹੈਗੇ, ਤੁਹਾਡੇ ਪੱਲੇ ਕੁਛ ਨਹੀਂ, ਤੁਸੀਂ ਇਲੈਕਸ਼ਨਾਂ ਹਾਰੇ ਹੋ, ਤੁਸੀਂ ਸਾਰਾ ਕੁਝ ਹਾਰੇ ਹੋ, ਤੁਸੀਂ ਰਾਜਨੀਤਿਕ ਤੌਰ ਤੇ ਫੇਲ ਹੋਏ ਹੋ, ਤੇ ਤੁਸੀਂ ਕਹੋ ਵੀ ਮੈਂ ਫੇਰ ਮੂਹਰੇ ਲੱਗਣਾ ਹੈ, ਇਹ ਮਾੜੀ ਗੱਲ ਹੈ।
ਦੋਨੇ ਧੜੇ ਇਕੱਠੇ ਹੋ ਸਕਦੇ ਨੇ ਹੁਣ ਜਿਹੜੇ ਗਏ ਹੋਏ ਨੇ? ਬਹੁਤੀ ਗੱਲ ਇਹ ਵੀ ਸਾਹਮਣੇ ਆਉਂਦੀ ਆ ਵੀ ਅੰਤ 'ਚ ਤਾਂ ਇਕੱਠੇ ਹੋਣਾ ਹੀ ਪੈਣਾ, ਇਹ ਗੱਲ ਆ ਰਹੀ।
ਰਾਜਨੀਤੀ 'ਚ ਹਰ ਚੀਜ਼ ਸੰਭਵ ਹੈ, ਕੋਈ ਚੀਜ਼ ਇੰਪੋਸੀਬਲ ਨਹੀਂ ਹੁੰਦੀ ਰਾਜਨੀਤੀ 'ਚ।
Punjabi lok channel ਤੇ ਤੁਹਾਡਾ ਸਵਾਗਤ ਹੈ, ਮੈਂ ਅਮਨਦੀਪ ਸਿੰਘ ਮਾਝਾ। ਸ਼੍ਰੋਮਣੀ ਅਕਾਲੀ ਦਲ ਦੇ ਦੂਜੇ ਧੜੇ ਵੱਲੋਂ ਆਨਲਾਈਨ ਜਿਹੜੀ ਭਰਤੀ ਆ ਉਹਦੀ ਸ਼ੁਰੂਆਤ ਕੀਤੀ ਗਈ ਆ, ਕਿਉਂਕਿ ਪਹਿਲਾਂ ਜਿਹੜੀ ਉਹਨਾਂ ਦੀ ਭਰਤੀ ਸ਼ੁਰੂ ਕੀਤੀ ਹੋਈ ਸੀ ਲਗਾਤਾਰ ਪੂਰੇ ਪੰਜਾਬ ਦੇ ਵਿੱਚ ਇਕਬਾਲ ਸਿੰਘ ਝੂੰਦਾ ਤੇ ਇਆਲੀ ਸਾਹਿਬ ਹੋਰ ਜਿਹੜੀ ਉਹਨਾਂ ਦੀ ਪੰਜ ਮੈਂਬਰੀ ਕਮੇਟੀ ਆ ਉਹ ਲਗਾਤਾਰ ਪਹੁੰਚ ਰਹੇ ਨੇ ਤੇ ਭਰਤੀ ਪ੍ਰਕਿਰਿਆ ਨੂੰ ਲਗਾਤਾਰ ਜਾਰੀ ਰੱਖ ਰਹੇ ਨੇ ਅਤੇ ਹੁਣ ਆਨਲਾਈਨ ਭਰਤੀ ਪ੍ਰਕਿਰਿਆ ਦੀ ਸ਼ੁਰੂਆਤ ਕੀਤੀ ਆ। ਹੁਣ ਆਉਣ ਵਾਲੇ ਸਮੇਂ 'ਚ ਸ਼੍ਰੋਮਣੀ ਅਕਾਲੀ ਦਲ ਦਾ ਭਵਿੱਖ ਕੀ ਹੋਵੇਗਾ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਬਣ ਚੁੱਕੇ ਨੇ ਅਤੇ ਦੂਜਾ ਜੋ ਸੁਧਾਰ ਲਹਿਰ ਸੀ ਉਹਨਾਂ ਨੇ ਆਪਣੀ ਪ੍ਰਕਿਰਿਆ ਸ਼ੁਰੂ ਕੀਤੀ ਹੋਈ ਆ ਕਿ ਅਸੀਂ ਭਰਤੀ ਕਰਾਂਗੇ ਅਤੇ ਨਵੇਂ ਪ੍ਰਧਾਨ ਦਾ ਗਠਨ ਕਰਾਂਗੇ, ਨਵੀਂ ਟੀਮ ਦਾ ਗਠਨ ਕਰਾਂਗੇ। ਸੋ ਹਲਕਾ ਸੰਗਰੂਰ ਤੋਂ ਬਿੰਦਰਜੀਤ ਸਿੰਘ ਗੋਲਡੀ ਸਾਡੇ ਨਾਲ ਮੌਜੂਦ ਨੇ। ਗੋਲਡੀ ਜੀ, ਕਿਵੇਂ ਦੇਖਦੇ ਹੋ ਸ਼੍ਰੋਮਣੀ ਅਕਾਲੀ ਦਲ ਦਾ ਭਵਿੱਖ? ਲੋਕ ਵੀ ਚਿੰਤਤ ਨੇ, ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਆਗੂ ਨੇ, ਵਰਕਰ ਨੇ ਪੁਰਾਣੇ, ਉਹ ਸੋਚਦੇ ਨੇ ਵੀ ਪਤਾ ਨਹੀਂ ਕੀ ਬਣੂ, ਕਿਤੇ ਖਤਮ ਹੀ ਨਾ ਹੋ ਜਾਣ ਦੋਨੇ ਸ਼੍ਰੋਮਣੀ ਅਕਾਲੀ ਦਲ ਪਾਰਟੀਆਂ।
ਦੇਖੋ, ਸ਼੍ਰੋਮਣੀ ਅਕਾਲੀ ਦਲ ਇੱਕ ਸੌ ਪੰਜ ਸਾਲ ਪੁਰਾਣੀ ਪਾਰਟੀ ਹੈ, ਨਾ ਪਹਿਲਾਂ ਖਤਮ ਹੋਈ ਹੈ, ਬੜੀਆਂ ਕੋਸ਼ਿਸ਼ਾਂ ਹੋਈਆਂ ਨੇ, ਨਾ ਅੱਗੇ ਖਤਮ ਹੋਣੀ ਹੈ। ਪਾਰਟੀ ਚੜ੍ਹਦੀ ਕਲਾ ਵਾਲੀ ਹੈ, ਗੁਰੂ ਦੀ ਰਜ਼ਾ 'ਚ ਰਹਿ ਕੇ ਕੰਮ ਕਰਨ ਵਾਲੀ ਹੈ, ਸਾਰੇ ਲੀਡਰ ਸਾਹਿਬਾਨ ਗੁਰੂ ਦੀ ਰਜ਼ਾ 'ਚ ਰਹਿ ਕੇ ਕੰਮ ਕਰਨ ਵਾਲੇ ਨੇ। ਪਰ ਮੈਂ ਇੱਥੇ ਜ਼ਰੂਰ ਕਹਿਣਾ ਕਿ ਦੋ ਦਸੰਬਰ ਨੂੰ ਜੋ ਫੈਸਲਾ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਹੋਇਆ, ਉਹਦੇ ਵਾਸਤੇ ਅਸੀਂ ਤਾਂ ਹਰ ਪਾਸਿਓਂ ਜੋ ਉਹਨਾਂ ਨੇ ਸੇਵਾ ਲਾਈ ਅਸੀਂ ਸੇਵਾ ਨਿਭਾਈ, ਚਾਹੇ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਸੀ ਚਾਹੇ ਬਾਕੀ ਲੀਡਰਸ਼ਿਪ ਸੀ। ਉੱਥੇ ਉਹਨਾਂ ਨੇ ਹੁਕਮਨਾਮਾ ਸਾਹਿਬ 'ਚ ਇਹ ਕਿਹਾ ਕਿ ਜਿਹੜੀ ਅਕਾਲੀ ਦਲ ਦੀ ਲੀਡਰਸ਼ਿਪ ਹੈ ਉਹ ਆਪਣਾ ਜਿਹੜਾ ਕਹੀਏ ਕਿ ਇੱਕ ਤਰ੍ਹਾਂ ਦਾ ਬੇਸ ਹੈ ਉਹ ਗਵਾ ਚੁੱਕੀ ਹੈ, ਇਸ ਕਰਕੇ ਨਵੀਂ ਭਰਤੀ ਸ਼ੁਰੂ ਕਰਨੀ ਹੈ। ਤੇ ਉਹਨਾਂ ਨੇ ਇੱਕ ਕਮੇਟੀ ਬਣਾਈ, ਸੱਤ ਮੈਂਬਰੀ ਨਿਗਰਾਨ ਕਮੇਟੀ। ਤੇ ਹੁਣ ਸੱਤ ਮੈਂਬਰੀ ਚੋਂ ਦੋ ਮੈਂਬਰ ਨਹੀਂ ਉੱਥੇ ਉਹਨਾਂ ਨੂੰ ਨਹੀਂ ਸਹੀ ਲੱਗਿਆ ਉਹਨਾਂ ਦੇ ਜਿਹੜੇ ਕਿਸੇ ਆਪਣੇ ਆਪ 'ਚ, ਤਾਂ ਉਹਨਾਂ ਨੇ ਜਥੇਦਾਰ ਅਕਾਲ ਤਖਤ ਸਾਹਿਬ ਨੂੰ ਬੇਨਤੀ ਕੀਤੀ। ਉਹ ਤੋਂ ਬਾਅਦ ਪੰਜ ਮੈਂਬਰ ਰਹਿ ਗਏ। ਹੁਣ ਉਹ ਪੰਜ ਮੈਂਬਰ ਜਿਹੜੇ ਸੀ ਉਹਨਾਂ ਨੇ ਪੰਜਾਂ ਨੇ ਆਪਣੀ ਕਮੇਟੀ ਬਣਾ ਲਈ ਆਪ ਹੀ, ਤਾਂ ਪੰਜ ਮੈਂਬਰੀ ਚਲੋ ਉਹ ਵੀ ਚੱਲ ਗਈ, ਭਰਤੀ ਸ਼ੁਰੂ ਹੋ ਗਈ। ਹੁਣ ਅੱਜ ਮੈਂ ਇੱਕ ਬਿਆਨ ਦੇਖ ਰਿਹਾ ਸੀ, ਉਹਦੇ ਜਦੋਂ ਕੱਲ੍ਹ ਤੁਹਾਡੇ ਪੱਤਰਕਾਰ ਭਾਈਚਾਰੇ ਨੇ ਪੁੱਛਿਆ ਕਿ ਭਰਤੀ ਕਰਕੇ ਕਿੱਥੇ ਦਿਓਗੇ, ਕੀ ਕਰੋਗੇ? ਤਾਂ ਉਹਨਾਂ ਵੱਲੇ ਕੋਈ ਜਵਾਬ ਨਹੀਂ ਸੀ। ਉਹ ਕਹਿੰਦੇ ਜੀ ਭਰਤੀ ਜਿਹੜੀ ਹੈ ਅਸੀਂ ਕਰਕੇ ਕੌਮ ਦੇ ਹਵਾਲੇ ਕਰਾਂਗੇ, ਕੌਮ ਦੇ ਹਵਾਲੇ। ਹੁਣ ਕੌਮ ਵੀ ਕਹੀ, ਪੰਜਾਬੀ ਵੀ ਕਹੇ। ਹੁਣ ਦੋ ਕਰੋੜ ਦੀ ਪੰਜਾਬੀ ਹੈ, ਦੋ ਕਰੋੜ ਦੀ ਕੌਮ ਹੈ, ਤਿੰਨ ਕਰੋੜ ਦੀ ਕੌਮ ਹੈ। ਕੀ ਇਹ ਦੋ ਕਰੋੜ ਬੰਦਾ ਉਹਨਾਂ ਦੇ ਨਾਲ ਹੈਗਾ? ਤੁਸੀਂ ਹਜ਼ਾਰਾਂ ਕਾਪੀਆਂ ਭਰਤੀ ਵਾਸਤੇ ਦੇ ਕੇ ਤੁਸੀਂ ਕਹਿੰਦੇ ਕੌਮ ਸਾਰੀ ਸਾਡੇ ਨਾਲ ਹੈ। ਅਕਾਲੀ ਦਲ ਵੀ ਕਹਿੰਦਾ ਕੌਮ ਮੇਰੇ ਨਾਲ ਹੈ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੀ ਕਹਿੰਦਾ ਕੌਮ ਮੇਰੇ ਨਾਲ ਹੈ, ਭਾਈ ਅੰਮ੍ਰਿਤਪਾਲ ਸਿੰਘ ਵੀ ਕਹਿੰਦੇ ਕੌਮ ਮੇਰੇ ਨਾਲ ਹੈ, ਜਿਹੜੀਆਂ ਹੋਰ ਰਵਿੰਦਰ ਦਲ ਸੀ ਉਹ ਵੀ ਕਹਿੰਦਾ ਮੇਰੇ ਨਾਲ ਹੈ, ਕੋਈ ਹੋਰ ਚਾਰ ਵਾਰਿਸ ਪੰਜਾਬ ਵਾਲੇ ਜਾਂ ਦੂਜੇ ਤੀਜੇ ਬਹੁਤ ਜਾਣੇ ਨੇ। ਹਰ ਬੰਦਾ ਜਿਹਨੂੰ ਤੁਸੀਂ ਕਹੋਗੇ ਕੋਈ ਮੈਂ ਕੌਮ ਦਾ ਰਖਵਾਲਾ, ਮੇਰੇ ਨਾਲ ਕੌਮ ਹੈ। ਕੌਮ ਕਿਹਦੇ ਨਾਲ ਹੈ? ਕੌਮ ਕੀ ਹੈ? ਉਹਦਾ ਨਾਂ ਕਿਉਂ ਵਰਤਦੇ ਹੋ ਯਾਰ? ਅੱਜ ਅੱਜ ਇੱਕ ਦਾ ਦੋ ਸ਼ਬਦ ਲੋਕਾਂ 'ਚ ਐਵੇਂ ਬਸ ਇੱਕ ਅਸੀਂ ਕੌਮ ਦੇ, ਅਸੀਂ ਪੰਥ ਦੀ। ਤੁਸੀਂ ਹੁਕਮ ਤੁਹਾਨੂੰ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਹੋਇਆ, ਫਿਰ ਜਦੋਂ ਤੁਸੀਂ ਜਥੇਦਾਰ ਅਕਾਲ ਤਖਤ ਸਾਹਿਬ ਦੇ ਹੁਕਮ ਦੇ ਮੁਤਾਬਕ ਚੱਲੇ ਹੋ, ਕਹਿ ਰਹੇ ਹੋ ਤੁਹਾਡੇ ਕਹਿਣ ਮੁਤਾਬਕ, ਫਿਰ ਤੁਸੀਂ ਉਹ ਜਿਹੜੀ ਭਰਤੀ ਆ ਉੱਥੇ ਜਮ੍ਹਾਂ ਕਿਉਂ ਨਹੀਂ ਕਰਾਉਂਦੇ? ਫਿਰ ਤੁਸੀਂ ਉਹਦੇ ਜਿਹੜੇ ਪੈਸੇ ਲੈ ਰਹੇ ਹੋ ਉਹ ਤੁਸੀਂ ਕਿੱਥੇ ਜਮ੍ਹਾਂ ਕਰਾਉਂਗੇ? ਫਿਰ ਅਸਲ ਮੇ ਕੀ ਹੈ, ਮਕਸਦ ਕੀ ਹੈ ਇਹਨਾਂ ਦਾ? ਮਕਸਦ ਇਹਨਾਂ ਦਾ ਇੱਕ ਨਵੀਂ ਪਾਰਟੀ ਖੜ੍ਹੀ ਕਰਨਾ। ਜਿਵੇਂ ਅੱਜ ਕੱਲ੍ਹ ਸਾਡੇ ਮਾਣਯੋਗ ਝੁੰਦਾ ਸਾਹਿਬ ਨੇ ਬੋਲਿਆ, ਜਦੋਂ ਇਆਲੀ ਸਾਹਿਬ ਨੂੰ ਸਵਾਲ ਪੁੱਛਿਆ ਫਿਰ ਕਹਿੰਦੇ ਝੁੰਦਾ ਸਾਹਿਬ ਦੱਸਣਗੇ। ਫਿਰ ਝੁੰਦਾ ਸਾਹਿਬ ਨੇ ਦੱਸਿਆ ਵੀ ਕੌਮ ਜਿਹੋ ਜਿਹਾ ਫੈਸਲਾ ਕਰੂਗੀ। ਅਕਾਲੀ ਦਲ, ਉਹ ਕਹਿੰਦੇ ਅਕਾਲੀ ਦਲ ਪਹਿਲਾਂ ਵੀ ਸਿਆਸਤ ਇਹੋ ਜਿਹੀ ਚੱਲਦੀ ਰਹੀ ਹੈ ਕਿ ਅਕਾਲੀ ਦਲ ਦਾ ਜਿਹੜਾ ਤੱਕੜੀ ਸੀ ਉਹ ਕਿਸੇ ਹੋਰ ਕੋਲੇ ਹੁੰਦੀ, ਸਿਆਸਤ ਕੁਝ ਹੋਰ ਚੱਲਦੀ ਸੀ। ਇਹਦਾ ਮਤਲਬ ਤੁਸੀਂ ਪਹਿਲੇ ਦਿਨ ਤੋਂ ਮਾਈਂਡ ਮੇਕਅਪ ਕੀਤਾ ਹੋਇਆ ਕਿ ਅਸੀਂ ਸਿਆਸਤ ਕਰਨੀ ਹੈ। ਅਕਾਲ ਤਖਤ ਸਾਹਿਬ ਨੂੰ ਅਕਾਲ ਤਖਤ ਸਾਹਿਬ ਨੇ ਤਾਂ ਕਿਹਾ ਨਹੀਂ ਸਿਆਸਤ ਕਰਨ ਨੂੰ, ਉਹਨਾਂ ਤਾਂ ਕਿਹਾ ਕਿ ਅਕਾਲੀ ਦਲ ਦੀ ਪੁਨਰ ਸੁਰਜੀਤੀ ਹੈ। ਤੇ ਤੁਸੀਂ ਇਹ ਜਵਾਬ ਉੱਥੇ ਦੇ ਰਹੇ ਹੋ, ਮੀਡੀਆ ਦੇ ਵਿੱਚ ਜਵਾਬ ਦਿੱਤਾ ਹੈ।
ਵੈਸੇ ਵੈਸੇ ਗੋਲਡੀ ਜੀ, ਜੇ ਮੰਨ ਲਓ ਹੁਣ ਜੇ ਆਪਣੇ ਵੀ ਜ਼ਿਹਨ ਚ ਆਉਂਦੀ ਆ ਗੱਲ, ਆਪਾਂ ਵੀ ਸੋਚਦੇ ਆ, ਜੇ ਭਰਤੀ ਪ੍ਰਕਿਰਿਆ ਜਿਵੇਂ ਚੌਂਤੀ ਪੈਂਤੀ ਲੱਖ ਹੋਈ ਆ ਸ਼੍ਰੋਮਣੀ ਅਕਾਲੀ ਦਲ ਲਈ ਪਹਿਲਾਂ ਜਿਹੜੀਆਂ ਤੁਸੀਂ ਭਰਤੀ ਕੀਤੀ ਸੀ, ਜੇ ਹੁਣ ਉਹ ਚਾਲੀ ਲੱਖ ਕਰਤੀ, ਪੰਤਾਲੀ ਲੱਖ ਕਰਤੀ, ਕਿ ਅਸਲ ਇਹੀ ਆ ਜੀ ਕਿਉਂਕਿ ਵੱਧ ਬੰਦੇ ਇੱਧਰ ਜੁੜ ਗਏ, ਇੱਧਰ ਜੁੜੇ ਨੇ, ਆਨਲਾਈਨ ਵੀ ਜੁੜੇ ਨੇ, ਬਾਹਰਲੀਆਂ ਕੰਟਰੀਆਂ 'ਚੋਂ ਵੀ ਜੁੜ ਰਹੇ ਨੇ, ਆਨਲਾਈਨ ਵੀ ਸ਼ੁਰੂਆਤ ਹੋ ਚੁੱਕੀ ਹੈ ਹੁਣ।
ਮੈਂ ਤਾਂ ਇਹ ਗੱਲ ਪੁੱਛਦਾ ਯਾਰ, ਤੁਸੀਂ ਇਹ ਕਿਹਾ ਕਿ ਅਸੀਂ ਇੰਨੇ ਲੱਖ ਪਰਚੀ ਵੰਡਤੀ, ਇੰਨੀਆਂ ਹਜ਼ਾਰਾਂ ਕਾਪੀਆਂ ਵੰਡਤੀਆਂ। ਵੰਡਣਾ ਤਾਂ ਮੈਂ ਤੁਹਾਡੇ ਘਰੇ ਦਸ ਕਾਪੀਆਂ ਰੱਖਿਆ, ਇਹਨਾਂ ਦੇ ਘਰੇ ਦਸ ਕਾਪੀਆਂ ਰੱਖਿਆ, ਇਹਨਾਂ ਦੇ ਘਰੇ ਦਸ ਕਾਪੀਆਂ ਰੱਖਿਆ ਆ, ਵਾਪਸ ਕਿੰਨੀਆਂ ਆਈਆਂ ਨੇ? ਵਾਪਸ ਆ ਕੇ ਰਿਕਾਰਡ ਕਿੱਥੇ ਆ ਉਹਦਾ? ਪੈਸੇ ਕਿੱਥੇ, ਕਿਹਨੇ ਕਿੰਨੇ ਪੈਸੇ ਦਿੱਤੇ ਨੇ? ਮੰਨ ਲਓ ਚਾਹੇ ਇੱਕ ਰੁਪਈਆ ਰੱਖਿਆ ਤੁਸੀਂ ਇੱਕ ਪਰਚੀ ਦਾ, ਤੁਸੀਂ ਇੱਕ ਪਰਚੀ ਦਾ ਰੁਪਈਆ ਕਿੱਥੇ ਜਮ੍ਹਾਂ ਹੋਇਆ, ਕਿਹੜੇ ਅਕਾਊਂਟ 'ਚ ਜਮ੍ਹਾਂ ਹੋਇਆ, ਕੋਈ ਉਹਦਾ ਰਿਕਾਰਡ ਤਾਂ ਦਿਓਗੇ ਨਾ। ਕਾਗਜ਼ਾਂ ਤੁਸੀਂ ਮੀਡੀਆ 'ਚ ਬੋਲੀ ਚੱਲੋ ਅਸੀਂ ਜੀ ਵੀਹ ਲੱਖ ਦੀ ਭਰਤੀ ਕਰਤੀ, ਅਸੀਂ ਦਸ ਲੱਖ ਦੀ।
ਇੱਕ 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 ਰੁਪਈਆ ਵੀ ਖਤਮ ਕਰਤਾ ਸੀ, ਕਹਿੰਦੇ ਸੀ ਫ੍ਰੀ ਭਰਤੀ ਆ, ਫ੍ਰੀ ਆਫ ਕਾਸਟ ਵੀ, ਇਹ ਚ ਨਹੀਂ ਅਸੀਂ ਪੈਸੇ ਇਕੱਠੇ ਨਹੀਂ ਕਰ ਰਹੇ ਹਾਂ।
ਉਹ ਕਿਉਂ ਉਹ ਕਿਉਂ ਉਹ ਟੈਕਨੀਕਲ ਰੀਜ਼ਨ ਹੈ। ਉਹ ਕਿਉਂ ਹੈ? ਕਿਉਂਕਿ ਉਹਨਾਂ ਨੂੰ ਇਹ ਪਤਾ ਹੈ ਵੀ ਅਸੀਂ ਪੈਸੇ ਜਮ੍ਹਾਂ ਕਾਹਦੇ 'ਚ ਕਰਾਉਣੇ ਨੇ। ਮਸਲਾ ਸਮਝੋ, ਉਹ ਸਾਰੀ ਸਿਆਸਤ ਚੱਲ ਰਹੀ ਹੈ। ਉਹ ਪਹਿਲਾਂ ਵੀ ਇਹੀ ਸਿਆਸਤ ਸੀ ਅਕਾਲੀ ਦਲ ਨੂੰ ਕਮਜ਼ੋਰ ਕਰਨ ਦੀ, ਹੁਣ ਵੀ ਅਕਾਲੀ ਦਲ ਦੀ ਕਮਜ਼ੋਰ ਕਰਨ ਦੀ ਸਿਆਸਤ ਹੈ। ਹੁਣ ਵੀ ਇਹ ਹੈ ਕਿ ਅਸੀਂ ਪ੍ਰਧਾਨ ਬਣ ਜਾਈਏ, ਮਸਲਾ ਕੁਰਸੀ ਦਾ ਹੈ, ਮਸਲਾ ਨਾ ਪੰਥ ਦਾ ਨਾ ਕੌਮ ਦਾ। ਮਸਲਾ ਉਹਨਾਂ ਦੇ ਮਨਾਂ 'ਚ ਇਹ ਹੈ ਕਿ ਮੇਰੀ ਪ੍ਰਧਾਨਗੀ ਕਿੱਦੇ ਆ ਸਕਦੀ ਹੈ। ਜਿਹੜੀ ਕਈ ਵਾਰੀ ਬੰਦੇ ਦੇ ਜ਼ਿਹਨ 'ਚ ਨਾ, ਕਈ ਵਾਰੀ ਬੰਦੇ ਨੂੰ ਫੀਲਿੰਗ ਆ ਜਾਂਦੀ ਆ ਵੀ ਯਾਰ ਮੈਂ ਇਹ ਜੇ ਇਹ ਕਰ ਸਕਦਾ, ਮੈਂ ਕਿਉਂ ਨਹੀਂ ਕਰ ਸਕਦਾ? ਪਰ ਉਹਨੂੰ ਇਹ ਨਹੀਂ ਪਤਾ ਹੁੰਦਾ ਉਹ ਉੱਥੇ ਤੱਕ ਪਹੁੰਚਣ ਲਈ ਜਾਂ ਉਹਨੂੰ ਮੈਨੇਜ ਕਰਨ ਲਈ ਬਹੁਤ ਕੁਝ ਚਾਹੀਦਾ। ਇਹ ਜਿੰਨੇ ਬੰਦੇ ਇਕੱਠੇ ਹੋਏ ਨੇ, ਚਲੋ ਮੈਂ ਇੱਕ ਗੱਲ ਹੋਰ ਪੁੱਛਦਾ, ਜੇ ਤੁਸੀਂ ਕਹਿੰਦੇ ਹੋ ਕਿ ਅਸੀਂ ਅਕਾਲ ਤਖਤ ਸਾਹਿਬ ਤੋਂ ਸਰਬ ਪ੍ਰਵਾਨਿਤ, ਸਾਨੂੰ ਅਕਾਲ ਤਖਤ ਸਾਹਿਬ ਦਾ ਹੁਕਮ ਹੈ, ਅਸੀਂ ਬਹੁਤ ਮਹਾਨ ਜਿਹੜੀ ਹਸਤੀ ਤੇ ਬਹੁਤ ਮਹਾਨ ਸਥਾਨ ਹੈ ਉਹ, ਤੁਸੀਂ ਤੁਹਾਨੂੰ ਇਹੋ ਜਿਹੀ ਕਿਹੜੀ ਜ਼ਰੂਰਤ ਪੈ ਗਈ ਕਿ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਹੁਕਮ ਹੋਇਆ ਤੇ ਤੁਸੀਂ ਜਿਹੜੀ ਸਹਾਰਾ ਲੈ ਰਹੇ ਹੋ ਸੁਧਾਰ ਲਹਿਰ ਵਾਲਿਆਂ ਦਾ, ਸੁਧਾ ਸਹਾਰਾ ਲੈ ਰਹੇ ਹੋ ਜਿਹੜੇ ਢੀਂਡਸੇ ਹੋਰੀ ਨੇ ਜਿਨ੍ਹਾਂ ਨੂੰ ਸਜ਼ਾ ਲੱਗੀ ਹੈ ਉਹਨਾਂ ਦਾ, ਰਖੜਾ ਸਾਹਿਬ, ਚੰਦੂਮਾਜਰਾ ਸਾਹਿਬ, ਜਿਨ੍ਹਾਂ ਦੇ ਬਾਰੇ ਅਕਾਲ ਤਖਤ ਸਾਹਿਬ ਤੋਂ ਸਭ ਨੇ ਦੇਖਿਆ ਵੀ ਕੀ ਗੱਲਬਾਤ ਸੀ, ਤੁਸੀਂ ਸਹਾਰਾ ਉਹਨਾਂ ਦਾ ਲੈ ਰਹੇ ਹੋ, ਉਹਨਾਂ ਦੀਆਂ ਮੀਟਿੰਗਾਂ ਕਰ ਰਹੇ ਹੋ। ਜੇ ਤੁਸੀਂ ਦੇਖੋ ਕੌਮ ਦੀ ਗੱਲ ਕਰਦੇ ਹੋ, ਕੌਮ ਤਾਂ ਫਿਰ ਕਾਂਗਰਸ 'ਚ ਵੀ ਹੈ, ਕਾਂਗਰਸ ਦਾ ਬੀਜੇਪੀ 'ਚ ਵੀ ਸਿੱਖ ਹੈ, ਆਮ ਆਦਮੀ ਪਾਰਟੀ ਵੀ ਸਿੱਖ ਹੈ, ਫਿਰ ਤੁਸੀਂ ਉਹਨਾਂ ਨੂੰ ਕਿਉਂ ਨਹੀਂ ਬੁਲਾਇਆ ਜੀ? ਤੁਸੀਂ ਤਾਂ ਅਕਾਲ ਤਖਤ ਸਾਹਿਬ ਦਾ ਹੁਕਮ ਮੰਨ ਰਹੇ ਹੋ ਨਾ, ਇਹਦਾ ਮਤਲਬ ਤੁਸੀਂ ਅਕਾਲ ਤਖਤ ਸਾਹਿਬ ਦਾ ਹੁਕਮ ਨਹੀਂ ਮੰਨ ਰਹੇ, ਤੁਸੀਂ ਇੱਕ ਧਿਰ ਦਾ ਹੁਕਮ ਮੰਨ ਰਹੇ ਹੋ।
ਉਹ ਤਾਂ ਹੁਣ ਤੱਕ ਵੀ ਇਹੀ ਗੱਲ ਕਹਿੰਦੇ ਨੇ ਕਿ ਅਕਾਲ ਤਖਤ ਸਾਹਿਬ ਦਾ ਹੁਕਮ ਸੁਖਬੀਰ ਸਿੰਘ ਬਾਦਲ ਦੇ ਨਹੀਂ ਮੰਨਿਆ, ਵੀ ਉਹ ਉੱਥੋਂ ਭਗੌੜਾ ਹੋਏ ਨੇ ਤਾਂ ਸਾਨੂੰ ਇਹ ਕੰਮ ਕਰਨਾ ਪਿਆ ਸਾਰਾ, ਵੀ ਉਹਨਾਂ ਨੇ ਅਕਾਲ ਤਖਤ ਸਾਹਿਬ ਦੀ ਤਾਂ ਇੱਕ ਵੀ ਗੱਲ ਨਹੀਂ ਮੰਨੀ।
ਇੱਕ ਇੱਕ ਹੁਕਮ ਦੱਸੋ ਕਿਹੜਾ ਨਹੀਂ ਮੰਨਿਆ, ਇੱਕ ਗਿਣਾ ਦਿਓ, ਦੱਸੋ, ਤੁਸੀਂ ਖੜੇ ਹੋ, ਤੁਸੀਂ ਦੱਸੋ। ਸੇਵਾ ਲਈ, ਸੇਵਾਦਾਰ ਬਣ ਕੇ ਬਾਹਰ ਪਹਿਰਾ ਦਿੱਤਾ, ਜਿਹੜੀ ਸੇਵਾ, ਜਿਹੜੀ ਸਜ਼ਾ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਲੱਗੀ, ਚਾਹੇ ਉਹ ਸੇਵਾਦਾਰ ਬਣ ਕੇ ਬਾਹਰ ਪਹਿਰਾ ਦੇਣਾ ਸੀ, ਚਾਹੇ ਉਹ ਭਾਂਡੇ ਮਾਂਜਣ ਦੀ ਹੈ, ਚਾਹੇ ਸਫਾਈ ਕਰਨ ਦੀ ਹੈ, ਚਾਹੇ ਕਿਤੇ ਬੈਠ ਕੇ ਕੁਛ ਵੀ ਪਾਠ ਕਰਨ ਦੀ, ਜੇ ਜਿਹੜਾ ਜੋ ਸੇਵਾ ਲੱਗੀ, ਅਸਤੀਫੇ ਦੀ ਗੱਲ ਕੀਤੀ, ਅਸਤੀਫਾ ਦਿੱਤਾ।
ਬਾਕੀ
ਕਿਹੜੀ ਚੀਜ਼, ਇੱਕ ਮਿੰਟ, ਕਿਹੜੀ ਚੀਜ਼ ਹੈ ਜਿਹੜੀ ਸੁਖਬੀਰ ਸਿੰਘ ਬਾਦਲ ਨੇ ਨਹੀਂ ਕੀਤੀ?
ਇੱਕ ਇੱਕ ਚੀਜ਼ ਨਹੀਂ ਕੀਤੀ, ਉਹ ਕਹਿ ਰਹੇ ਨੇ, ਉਹ ਕਹਿੰਦੇ ਵੀ ਸ੍ਰੀ ਅਕਾਲ ਤਖਤ ਸਾਹਿਬ ਨੇ ਇਹ ਕਿਹਾ ਸੀ ਕਿ ਸਾਰੇ ਇੱਕ ਫਰੰਟ ਤੇ ਇਕੱਠੇ ਹੋਵੋ, ਸਾਰੇ ਧੜੇ ਨੇ, ਕਹਿੰਦੇ ਅਸੀਂ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਜਦੀ ਭੰਗ ਕਰਤੀ, ਪਰ ਉਸ ਤੋਂ ਬਾਅਦ ਸਾਡੇ ਨਾਲ ਕੋਈ ਕੰਟੈਕਟ ਨਹੀਂ ਕੀਤਾ ਗਿਆ, ਸਾਡੇ ਨਾਲ ਕੋਈ ਗੱਲਬਾਤ ਨਹੀਂ ਕੀਤੀ।
ਕਿਹੜੀ ਕਿਹੜੀ? ਬਿਲਕੁਲ ਹਾਂ, ਕਿਹਨੇ ਕਰਨਾ ਹੈ?
ਸੁਖਬੀਰ ਸਿੰਘ ਬਾਦਲ ਨੇ ਕਰਨਾ ਸੀਗਾ।
ਨਹੀਂ ਨਹੀਂ, ਕੰਟੈਕਟ ਕਿਹਨੇ ਕਰਨਾ ਹੈ? ਅਕਾਲ ਤਖਤ ਸਾਹਿਬ ਨੇ ਕਹਿਤਾ ਕਿ ਚੁੱਲ੍ਹੇ ਸਮੇਟੋ, ਤੇ ਗਿਆਨੀ ਹਰਪ੍ਰੀਤ ਸਿੰਘ ਨੇ ਤਾਂ ਆਪਣਾ ਚੁੱਲ੍ਹਾ ਨਵਾਂ ਲਾ ਲਿਆ। ਚੁੱਲ੍ਹੇ ਸਮੇਟਣ ਦੀ ਗੱਲ ਹੋਈ ਨਾ, ਚੁੱਲ੍ਹੇ ਸਮੇਟ ਕੇ ਉੱਥੇ ਪਾਰਟੀ ਆਫਿਸ ਆਓ। ਕਿਸੇ ਨੂੰ ਯਾਰ ਜਦੋਂ ਤੁਸੀਂ ਬਰਾਬਰ ਦੇ ਹੋ ਸਾਰੇ, ਚੰਦੂਮਾਜਰਾ ਸਾਹਿਬ ਜਾਂ ਢੀਂਡਸਾ ਸਾਹਿਬ ਜਾਂ ਕੋਈ ਹੋਰ ਲੀਡਰ ਕਿਹੜੇ ਜਾਣਦੇ ਨਹੀਂ ਆਪਸ 'ਚ। ਸੁਖਬੀਰ ਸਿੰਘ ਬਾਦਲ ਤਾਂ ਉਦੋਂ ਬੇਸਿਕਲੀ, ਇੱਕ ਹੋਰ ਮੈਂ ਤੁਹਾਨੂੰ ਇੱਥੇ ਗੱਲ ਦੱਸਦਾ, ਸੁਖਬੀਰ ਸਿੰਘ ਬਾਦਲ ਤਾਂ ਪ੍ਰਧਾਨ ਹੀ ਨਹੀਂ ਸੀ। ਸੁਖਬੀਰ ਸਿੰਘ ਬਾਦਲ ਤਾਂ ਪਾਰਟੀ ਦੇ ਪ੍ਰਧਾਨ ਹੀ ਨਹੀਂ ਸੀ, ਉਹ ਤਾਂ ਅਸਤੀਫਾ ਦੇ ਗਏ ਸੀ, ਉਹ ਤਾਂ ਭੂੰਦੜ ਸਾਹਿਬ ਸੀ। ਤੇ ਸੁਖਬੀਰ ਸਿੰਘ ਬਾਦਲ ਦਾ ਨਾਮ ਕਿਉਂ ਲੈਂਦੇ ਹੋ ਭਾਈ? ਸੁਖਬੀਰ ਸਿੰਘ ਬਾਦਲ ਦਾ ਤੁਸੀਂ ਇਹ ਦੱਸੋ, ਜਿਸ ਦਿਨ ਤੋਂ ਉਹਨਾਂ ਨੇ ਅਸਤੀਫਾ ਦਿੱਤਾ, ਦੋ ਦਸੰਬਰ ਤੋਂ ਤਿੰਨ ਮਹੀਨੇ ਪਹਿਲਾਂ ਅਸਤੀਫਾ ਦਿੱਤਾ ਸੀ, ਉਸ ਦਿਨ ਤੋਂ ਲੈ ਕੇ ਛੇ ਮਹੀਨਿਆਂ ਤੱਕ ਸੁਖਬੀਰ ਸਿੰਘ ਬਾਦਲ ਦਾ ਬਿਆਨ ਦਿਖਾਓ ਕੋਈ।
ਤੁਸੀਂ ਨਾਮ ਸੁਖਬੀਰ ਸਿੰਘ ਬਾਦਲ ਦਾ ਲੈਂਦੇ ਹੋ, ਪਾਰਟੀ ਪ੍ਰਧਾਨ ਤਾਂ ਸਰਦਾਰ ਬਲਵਿੰਦਰ ਸਿੰਘ ਭੂੰਦੜ ਸਾਹਿਬ ਸੀ, ਤੁਸੀਂ ਸੁਖਬੀਰ ਸਿੰਘ ਬਾਦਲ ਦੇ ਉੱਪਰ ਫੇਰ ਫੇਰ ਕਿੰਤੂ ਪਰੰਤੂ ਉਹ ਕਿਉਂ ਕਰਨਗੇ? ਪਾਰਟੀ ਪ੍ਰਧਾਨ ਕਰੂਗਾ। ਤੁਸੀਂ ਪਾਰਟੀ ਪ੍ਰਧਾਨ, ਭੂੰਦੜ ਸਾਹਿਬ ਨੇ ਕਿਹਾ ਨਹੀਂ ਵੀ ਆਓ ਭਾਈ ਪਰਚੀਆਂ ਲੈ ਕੇ ਜਾਓ, ਸਾਰੇ ਭਰਤੀ ਕਰੋ? ਇਹਨਾਂ ਚੋਂ ਕੋਈ ਗਿਆ ਦਫ਼ਤਰ? ਪੁੱਛੋ ਇਹਨਾਂ ਨੂੰ ਵੀ ਦਫ਼ਤਰ ਗਏ ਇਹਨਾਂ ਚੋਂ ਕੋਈ? ਕੋਈ ਨਹੀਂ ਗਿਆ ਨਾ। ਮੰਨਦੇ ਹੋ ਗੱਲ? ਮੈਂ ਇਹ ਕਹਿਣਾ, ਚੁੱਲ੍ਹੇ ਸਮੇਟਣ ਦੀ ਵੀ ਗੱਲ ਹੋਈ, ਸਾਰੀਆਂ ਚੀਜ਼ਾਂ ਹੋਈਆਂ, ਪਰ ਇਹਨਾਂ ਚੋਂ ਚੁੱਲ੍ਹੇ ਸਮੇਟਣਾ ਚਾਹੁੰਦਾ ਨਹੀਂ ਸੀ, ਕਿਉਂਕਿ ਇਹ ਆਪਣਾ ਅੱਡ ਚੁੱਲ੍ਹਾ ਧਰਨਾ ਚਾਹੁੰਦੇ ਸੀ। ਇਹ ਪਲੈਨਿੰਗ ਹੀ ਇਹੀ ਸੀ। ਇਹ ਤਾਂ ਤੁਸੀਂ ਚਲੋ ਗਿਆਨੀ ਹਰਪ੍ਰੀਤ ਸਿੰਘ ਜੀ ਦੀ ਆਪ ਬਿਆਨ ਸੁਣਿਆ, ਰਤੇਸ਼ ਲੱਖੀ ਨਾਲ ਇੰਟਰਵਿਊ ਹੋਈ, ਉਹ 'ਚ ਬੋਲਿਆ ਨਾ ਉਹਨਾਂ ਨੇ ਵੀ ਜੇ ਮੈਨੂੰ ਵੀਹ ਦਿਨ ਹੋਰ ਮਿਲ ਜਾਂਦੇ ਮੈਂ ਸੁਖਬੀਰ ਸਿੰਘ ਬਾਦਲ ਨੂੰ ਛੇਕ ਦਿੰਦਾ, ਜਿਵੇਂ ਵਿਰਸਾ ਸਿੰਘ ਵਲਟੋਹਾ ਨਾਲ ਕੀਤੀ ਹੈ। ਕਿਹਾ ਕਿ ਨਹੀਂ ਕਿਹਾ ਸਭ ਨੇ? ਫਿਰ ਫਿਰ ਯਾਰ ਤੁਸੀਂ ਸਿਆਸਤ ਤਾਂ ਪਹਿਲੇ ਦਿਨ ਤੋਂ ਸ਼ੁਰੂ ਕਰ ਲਈ, ਪਲਾਨ ਤਾਂ ਪਹਿਲੇ ਦਿਨ ਤੋਂ ਸਿਆਸਤ ਦਾ ਕਰ ਲਿਆ।
ਬਿਲਕੁਲ, ਪਰ ਹੁਣ ਹੁਣ ਤੁਸੀਂ ਕਿਵੇਂ ਮੰਨਦੇ ਹੋ, ਇੱਥੇ ਨੁਕਸਾਨ ਨਹੀਂ ਹੋ ਰਿਹਾ? ਜਿਵੇਂ ਆਪਾਂ ਸ਼ੁਰੂਆਤ ਕੀਤੀ ਹੈ ਸਵਾਲ ਤੋਂ, ਨੁਕਸਾਨ ਤਾਂ ਹੋ ਰਿਹਾ ਕਿ ਦੋਨੇ ਪਾਸੇ ਉਧਰ ਤੁਹਾਡੇ ਪਰਿਵਾਰਕ ਮੈਂਬਰ ਮੰਨ ਲਓ ਉਧਰ ਜਾ ਰਹੇ ਨੇ, ਅੱਧੇ ਅੱਧੇ ਇੱਧਰ ਆ ਰਹੇ, ਨੁਕਸਾਨ ਤਾਂ ਸ਼੍ਰੋਮਣੀ ਅਕਾਲੀ ਦਲ ਦਾ ਹੋ ਰਿਹਾ।
ਨੁਕਸਾਨ ਪਰਿਵਾਰ, ਦੇਖੋ ਅਨਡਾਊਟਲੀ ਯਾਰ, ਜਦੋਂ ਪਰਿਵਾਰ ਬਿਖਰਦਾ ਨੁਕਸਾਨ ਹੁੰਦਾ ਹੀ ਹੈ। ਅਸੀਂ ਤਾਂ ਪਹਿਲਾਂ ਵੀ ਕਿਹਾ ਵੀ ਇਕੱਠੇ ਹੋ, ਪਰ ਮਰਿਆਦਾ ਹੁੰਦੀ ਹੈ ਇੱਕ। ਤੁਸੀਂ ਸਿਆਸਤ ਦੀ ਇਹ ਗੱਲ ਨਾ ਕਰੋ, ਤੁਹਾਡੇ ਮਤਲਬ ਆਪਦੇ ਝੋਲੀ 'ਚ ਦਾਣੇ ਨਹੀਂ ਹੈਗੇ, ਤੁਹਾਡੇ ਪੱਲੇ ਕੁਛ ਨਹੀਂ, ਤੁਸੀਂ ਇਲੈਕਸ਼ਨਾਂ ਹਾਰੇ ਹੋ, ਤੁਸੀਂ ਸਾਰਾ ਕੁਝ ਹਾਰੇ ਹੋ, ਤੁਸੀਂ ਰਾਜਨੀਤਿਕ ਤੌਰ ਤੇ ਫੇਲ ਹੋਏ ਹੋ, ਤੇ ਤੁਸੀਂ ਕਹੋ ਵੀ ਮੈਂ ਫੇਰ ਮੂਹਰੇ ਲੱਗਣਾ ਹੈ, ਇਹ ਮਾੜੀ ਗੱਲ ਹੈ। ਸੁਖਬੀਰ ਸਿੰਘ ਬਾਦਲ ਨੂੰ ਤੁਸੀਂ ਅਸਤੀਫੇ ਦੇਣ ਨੂੰ ਕਿਹਾ, ਸੁਖਬੀਰ ਸਿੰਘ ਬਾਦਲ ਨੂੰ ਤੁਸੀਂ ਸੇਵਾ ਵਾਸਤੇ ਕਿਹਾ, ਹਰ ਚੀਜ਼ ਕਹੀ। ਜਿਹੜੀਆਂ ਬਾਕੀ ਚੀਜ਼ਾਂ ਨੇ ਕੁਝ ਪਾਰਟੀ ਦੇ ਪ੍ਰੋਰੋਗੇਟਿਵ ਨੇ, ਪਾਰਟੀ ਦਾ ਸਿਸਟਮ ਹੈ, ਪਾਰਟੀ ਦੀ ਵਰਕਿੰਗ ਕਮੇਟੀ ਹੈ, ਉਹਦਾ ਕੰਮ ਹੈ। ਫਿਰ ਅੱਜ ਤੁਸੀਂ, ਮੈਂ ਤਾਂ ਇੱਕ ਗੱਲ ਸਵਾਲ ਫਿਰ ਇਹੀ ਉੱਥੇ ਆਉਣਾ ਵੀ ਕੱਲ੍ਹ ਦੀ ਜਿਹੜੀ ਪ੍ਰੈਸ ਕਾਨਫਰੰਸ ਦੇ ਵਿੱਚ ਤੁਸੀਂ ਜਵਾਬ ਦਿੱਤਾ, ਕੀ ਤੁਸੀਂ ਮੈਨੂੰ ਇਹ ਦੱਸੋ ਉਹ ਜਵਾਬ ਸਾਰਥਿਕ ਸੀ? ਕੀ ਉਹਦਾ ਮਤਲਬ ਕੀ ਬਣਦਾ? ਇਹਦਾ ਮਤਲਬ ਤੁਹਾਡੀ ਕਲੀਅਰ ਮਨਸ਼ਾ ਹੈ ਕਿ ਅਸੀਂ ਨਵੀਂ ਪਾਰਟੀ ਖੜ੍ਹੀ ਕਰਨੀ ਹੈ, ਜੋ ਕੌਮ ਨੂੰ ਪ੍ਰਵਾਨ ਹੋਊਗੀ, ਜੋ ਸਿਆਸਤ ਦੇ ਵਿੱਚ ਹੋਊਗੀ। ਇਹਦਾ ਮਤਲਬ ਸਿਆਸਤ ਤੇ ਕੌਮ ਦੋਨੇ ਮਿਕਸ ਹੋ ਗਈਆਂ। ਗੱਲ ਅਕਾਲ ਤਖਤ ਸਾਹਿਬ ਦੀ ਹੈ, ਪਰ ਤੁਸੀਂ ਸਿਆਸਤ ਵਿੱਚ ਮਿਕਸ ਕਰੀ ਜਾਂਦੇ ਹੋ। ਤੁਹਾਨੂੰ ਤਾਂ ਇਹ ਚਾਹੀਦਾ ਸੀ ਕਿ ਭਰਤੀ ਕੀਤੀ ਅਕਾਲ ਤਖਤ ਸਾਹਿਬ ਦੇ ਸਮਰਪਿਤ ਕਰ ਦਿਓ, ਪਰ ਤੁਸੀਂ ਤਾਂ ਨਵੀਂ ਆਪਣਾ ਸਿਸਟਮ ਨਵਾਂ ਬਣਾ ਲਿਆ ਵੀ ਕਿਉਂਕਿ ਮਨ 'ਚ ਇੱਛਾ ਇਹ ਹੈ ਕਿ ਅਸੀਂ ਆਪਣੀ ਨਵੀਂ ਪਾਰਟੀ ਖੜ੍ਹੀ ਕਰ ਲਈਏ, ਉਹ ਪਾਰਟੀ ਦਾ ਪ੍ਰਧਾਨ ਇਹਨਾਂ 'ਚੋਂ ਇੱਕ ਦੋ ਬੰਦੇ ਚਾਹੁੰਦੇ ਨੇ ਬਣਨਾ, ਉਹ ਪ੍ਰਧਾਨ ਬਣ ਜੇ, ਉਸ ਤੋਂ ਬਾਅਦ ਅੱਗੇ ਫਿਰ ਆਪਣਾ।
ਪਰ ਪਰ ਦੋਨੇ ਧੜੇ ਇਕੱਠੇ ਹੋ ਸਕਦੇ ਨੇ ਹੁਣ ਜਿਹੜੇ ਗਏ ਹੋਏ ਨੇ? ਬਹੁਤੀ ਗੱਲ ਇਹ ਵੀ ਸਾਹਮਣੇ ਆਉਂਦੀ ਆ ਵੀ ਅੰਤ 'ਚ ਤਾਂ ਇਕੱਠੇ ਹੋਣਾ ਹੀ ਪੈਣਾ, ਇਹ ਗੱਲ ਆ ਰਹੀ।
ਰਾਜਨੀਤੀ 'ਚ ਹਰ ਚੀਜ਼ ਸੰਭਵ ਹੈ, ਕੋਈ ਚੀਜ਼ ਇੰਪੋਸੀਬਲ ਨਹੀਂ ਹੁੰਦੀ ਰਾਜਨੀਤੀ 'ਚ। ਪਰ ਮੈਂ ਮੇਰਾ ਮੰਨਣਾ ਹੈ, ਪਰ ਕੁਝ ਅਸੂਲ ਐਥਿਕਸ ਹੋਣੇ ਚਾਹੀਦੇ ਨੇ। ਬਹੁਤ ਚੀਜ਼ਾਂ ਨੇ ਜਿਹੜੀਆਂ ਹੋ ਸਕਦਾ ਮੈਨੂੰ ਨਾ ਚੰਗੀਆਂ ਲੱਗਦੀਆਂ ਹੋਣ, ਹੋ ਸਕਦਾ ਤੁਸੀਂ ਆਪਣੇ ਅਦਾਰੇ 'ਚੋਂ ਬਹੁਤ ਚੀਜ਼ਾਂ ਨੇ ਜਿਹੜੀਆਂ ਤੁਹਾਨੂੰ ਚੰਗੀਆਂ ਨਾ ਲੱਗਦੀਆਂ ਹੋਣ, ਪਰ ਤੁਸੀਂ ਕਿਸੇ ਅਸੂਲਾਂ 'ਚ ਰੂਲਾਂ 'ਚ ਬੱਝੇ ਹੋਏ ਹੋ ਨਾ, ਬੰਦਾ ਬੱਝਿਆ ਹੁੰਦਾ ਹੈ। ਇਹ ਸਿਸਟਮ ਹੈ, ਉਹ ਸਿਸਟਮ ਦੇ ਵਿੱਚ ਤੁਸੀਂ ਨਹੀਂ ਰਹਿੰਦੇ। ਹੁਣ ਮੈਂ ਇੱਛਾਵਾਨ ਹੋ ਕੇ, ਕੱਲ੍ਹ ਨੂੰ ਤੁਸੀਂ ਇੱਛਾਵਾਨ ਹੋ ਕੇ ਤੁਹਾਡੇ ਹੈੱਡ ਨੇ, ਤੁਸੀਂ ਕਹੋ ਵੀ ਮੈਂ ਹੀ ਇੱਥੇ ਹੈੱਡ ਬਣ ਜਾ, ਯਾਰ ਉਹਦੇ ਲਈ ਵੀ ਕੁਛ ਨਾ ਕੁਛ ਘਾਲਣਾ ਘਾਲਣੀ ਪੈਂਦੀ ਹੈ। ਸੋ ਇਸ ਕਰਕੇ ਇਹ ਚੀਜ਼ਾਂ ਜਿਹੜੀਆਂ ਜਦੋਂ ਤੱਕ ਅਸੀਂ ਮੈਂ ਜਾਂ ਹਿਊਮਨ ਨਹੀਂ ਛੱਡਦੇ ਆਪਦੀ, ਉਦੋਂ ਤੱਕ ਇਹ ਕਾਮਯਾਬੀ ਨਹੀਂ ਹੋ ਸਕਦੀ। ਬਾਕੀ ਦੇਖੋ ਜ਼ਿੰਦਗੀ ਹੈ ਇਹ, ਇਹਦੇ 'ਚ ਬੜੇ ਉਤਰਾਅ ਚੜ੍ਹਾਅ ਆਉਂਦੇ ਨੇ, ਰਾਜਨੀਤੀ 'ਚ ਵੀ ਬੜੇ ਉਤਰਾਅ ਚੜ੍ਹਾਅ ਆਉਂਦੇ ਨੇ, ਪਾਰਟੀਆਂ ਵੀ ਬੜੇ ਉਤਰਾਅ ਚੜ੍ਹਾਅ ਆਉਂਦੇ ਨੇ, ਬਟ ਇਹ ਹੈ ਕਿ ਨਾ ਕਿਸੇ ਦੇ ਜਾਣ ਨਾਲ ਪਾਰਟੀ ਖਤਮ ਹੁੰਦੀ ਹੈ, ਨਾ ਕਿਸੇ ਦੇ ਆਉਣ ਨਾਲ ਬਾਹਲੀ ਪਾਰਟੀ ਕਹੀਏ ਕਿ ਉਹ ਇੱਕ ਬੰਦੇ ਨਾਲ ਹੀ ਵੱਧ ਜੂਗੀ। ਪਾਰਟੀ ਸੰਗਤ ਨਾਲ, ਲੋਕਾਂ ਨਾਲ, ਲੋਕਾਂ ਦੇ ਪਿਆਰ ਨਾਲ, ਤੁਹਾਡੇ ਏਜੰਡਿਆਂ ਨਾਲ ਵੱਧਦੀ ਹੈ। ਤੁਸੀਂ ਲੋਕਾਂ ਨੂੰ ਕੀ ਏਜੰਡਾ ਦਿੰਦੇ ਹੋ, ਲੋਕਾਂ ਲਈ ਤੁਸੀਂ ਕੀ ਕਰਦੇ ਹੋ, ਲੋਕਾਂ ਲਈ ਵਿਜ਼ਨ ਕੀ ਦੇ ਰਹੇ ਹੋ, ਲੋਕ ਤੁਹਾਡੇ ਬਾਰੇ ਕੀ ਸੋਚਦੇ ਨੇ, ਤੁਹਾਡੇ ਲੀਡਰ ਦੀ ਸ਼ਖਸੀਅਤ ਕੀ ਹੈ, ਫੇਰ ਪਾਰਟੀ ਵੱਧਦੀ ਹੈ। ਸੋ ਇਸ ਕਰਕੇ ਕਈ ਵਾਰੀ ਇੱਕ ਬੰਦਾ ਹੀ, ਹੁਣ ਜਿਹੜੀਆਂ ਪਿਛਲੀਆਂ ਆਮ ਆਦਮੀ ਪਾਰਟੀ ਜਿੱਤੀ ਹੈ, ਕਿਹਨੂੰ ਪਤਾ ਬਾਨਵੇਂ ਚੋਂ ਮੈਨੂੰ ਦੱਸੋ ਕਿੰਨੇ ਐਮ ਐਲ ਏ ਦੇ ਨਾਂ ਜਾਣਦੇ ਹੋ ਤੁਸੀਂ? ਬਹੱਤਰਾਂ ਦੇ ਨਹੀਂ ਜਾਣਦੇ ਆਪਾਂ, ਸਾਰੇ ਨਵੇਂ ਨੇ। ਸੋ ਇਸ ਕਰਕੇ ਇਹ ਏਜੰਡਾ ਸੰਗਤ ਨੂੰ ਇਹ ਪਤਾ ਲੱਗਣਾ ਚਾਹੀਦਾ ਕਿ ਇਹ ਸਾਡੇ ਸਵਾਰ ਸਕਦੇ ਨੇ ਕੁਛ। ਜਿੱਦੇ ਇਹ ਬਣੂਗਾ ਉਹਦੇ ਨਾ ਕਿਸੇ ਲੀਡਰ ਦੀ ਲੋੜ ਨਹੀਂ, ਕਿਸੇ ਦੀ ਲੋੜ ਨਹੀਂ, ਉਹਦੇ ਲੋਕਾਂ ਨੇ, ਸੰਗਤ ਨੇ ਆਪਣੇ ਆਪ ਹੀ ਵਾਹ ਵਾਹ ਕਰ ਦੇਣੀ ਹੈ। ਸੋ ਐਵੇਂ ਵਹਿਮ ਹੁੰਦਾ, ਮੇਰੇ ਵਰਗਾ ਵਹਿਮ ਪਾ ਲੈਂਦਾ ਕਈ ਵਾਰੀ ਵੀ ਪਤਾ ਨਹੀਂ ਮੇਰੇ ਨਾਲ ਹੀ ਸਾਰਾ ਕੁਝ ਚੱਲਦਾ। ਇਹ ਕਿਸੇ ਨਾਲ ਕੁਝ ਨਹੀਂ ਚੱਲਦਾ, ਉਹ ਗੁਰੂ ਮਹਾਰਾਜ ਨਾਲ ਚੱਲਦਾ ਤੇ ਜਾਂ ਸੰਗਤ ਨਾਲ ਚੱਲਦਾ, ਬੰਦੇ ਦੇ ਹੱਥ ਵਸ ਕੁਝ ਨਹੀਂ ਹੈ।
ਬਿਲਕੁਲ। ਸੋ ਹਲਕਾ ਸੰਗਰੂਰ ਤੋਂ ਬਿੰਦਰਜੀਤ ਸਿੰਘ ਗੋਲਡੀ, ਗੱਲਬਾਤ ਕੀਤੀ ਆ ਸ਼੍ਰੋਮਣੀ ਅਕਾਲੀ ਦਲ ਦੀ, ਕਿਉਂਕਿ ਦੂਜਾ ਧੜਾ ਲਗਾਤਾਰ ਭਰਤੀ ਪ੍ਰਕਿਰਿਆ ਉਹਨਾਂ ਦੀ ਜਾਰੀ ਆ ਅਤੇ ਕਹਿ ਰਹੇ ਨੇ ਕਿ ਜਿਹੜੀ ਪਾਰਟੀ ਆ ਉਹ ਸਮੁੰਦਰ ਹੁੰਦੀ ਆ, ਜਾਂਦੇ ਵੀ ਰਹਿੰਦੇ ਨੇ, ਆਉਂਦੇ ਵੀ ਰਹਿੰਦੇ ਨੇ, ਪਰ ਪਾਰਟੀ ਨੂੰ ਕੋਈ ਫਰਕ ਨਹੀਂ ਪੈਂਦਾ ਅਤੇ ਸ਼੍ਰੋਮਣੀ ਅਕਾਲੀ ਦਲ ਇੱਕੋ ਪਾਰਟੀ ਆ ਅਤੇ ਇੱਕੇ ਰਹੇਗੀ। ਕੈਮਰਾਮੈਨ ਅਸ਼ੋਕ ਕੁਮਾਰ ਨਾਲ ਅਮਨਦੀਪ ਸਿੰਘ ਮਾਝਾ, punjabi lok channel.